ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜਿਹਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੀਆਂ ਛੱਤਾਂ ਤੇ ਬੈਠੇ ਉੱਤੇ ਬੱਚੇ ਵੀ ਹੋਣਗੇ ਇਹ ਨਾ ਰਾਸ਼ੜ ਪਹੁੰਚ ਗਿਆ ਤਾਂ ਜਿਹੜਾ ਲੋਕਾਂ ਨੇ 95 ਸੀਟਾਂ ਦੇ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜ ਲੋਕਾਂ ਦੇ ਹਵਾਲੇ ਕਰ ਲਿਆ ਮੈਂ ਹੈਲੀਕਾਪਟਰ ਜਿਹੜਾ ਹੈ ਕੋਈ ਚੱਡਣ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਡੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਰ ਤੇ ਚੱਲ ਜੂਗਾ ਮੇਰਾ ਕੋਈ ਮੇਰੀ ਜਿੰਦਗਾ ਜਿੰਦਾਬਾਦ